ਸਾਡੀ ਥਾਣਾ ਸੰਗਤ ਦੀ ਇੱਕ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ ਨਾਕਾ ਡੂਮ ਵਾਲੀ ਦੇ ਨੇੜੇ ਜੀਟੀ ਰੋਡ ਦੇ ਉੱਪਰ। ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਨੌਜਵਾਨ, ਸ਼ੱਕੀ ਨੌਜਵਾਨ ਜਿਹੜਾ ਟਲਣ ਲੱਗਿਆ ਤਾਂ ਬਹੁਤ ਹੀ ਫੁਰਤੀ ਨਾਲ ਸਾਡੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਉਸ ਪਾਸੋਂ ਇੱਕ 32 ਬੋਰ ਨਜਾਇਜ਼ ਪਿਸਟਲ, ਦੇਸੀ ਕੱਟਾ ਬਰਾਮਦ ਕੀਤਾ ਸਮੇਤ ਮੈਗਜ਼ੀਨ। ਤਾਂ ਇਹਨੂੰ ਨਾਂ ਪਤਾ ਪੁੱਛਣ ਤੇ ਪਤਾ ਲੱਗਿਆ ਕਿ ਇਹਦਾ ਨਾਮ ਕਿਰਨਪਾਲ ਉਰਫ ਕਰਨੀ, ਸਨ of Hetram, ਇਹ ਰਹਿਣ ਵਾਲਾ ਮੁੰਡਾ ਦਾ, ਤਹਿਸੀਲ ਹਨੂਮਾਨਗੜ੍ਹ, ਰਾਜਸਥਾਨ ਦਾ। ਤਾਂ ਇਹਦੇ ਤੇ ਅਸੀਂ FIR register ਕੀਤੀ ਹੈ, FIR number 99 under section 25, 54, 59 Arms Act, police station ਸੰਗਤ। ਇਹਨੂੰ ਫਰਦਰ ਅਦਾਲਤ, ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ। ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਕੀ ਸਰ, ਇਹ ਤੇ ਹੋਰ ਵੀ ਮੁਕੱਦਮੇ ਦਰਜ ਨੇ?
ਇਹਦੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਇਹਦੇ ਤੇ ਟੋਟਲ 9 ਮੁਕੱਦਮੇ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ ਰਾਜਸਥਾਨ ਦੇ ਵਿੱਚ। ਜ਼ਿਆਦਾਤਰ ਇਹਦੇ ਤੇ ਮੁਕੱਦਮੇ ਆਰਮਜ਼ ਐਕਟ, ਲੜਾਈ ਝਗੜੇ ਦੇ ਤੇ ਇੱਕ ਮੁਕੱਦਮਾ ਇਹਦੇ ਤੇ 376 ਦਾ ਰੇਪ ਦਾ ਵੀ ਹੈ, ਥਾਣਾ ਹਨੂਮਾਨਗੜ੍ਹ ਟਾਊਨ ਦੇ ਵਿੱਚ।